ਆਏ ਆ, ਅੱਗੇ ਬਹੁਤ ਬੁਰੀ ਹਾਲਤ ਹੈ। ਜੇ ਕੋਈ ਬੰਦਾ ਗਰੋਸਰੀ ਲੈਣਾ ਤੇ ਰੇਟ ਦੀ ਵੱਧ। ਹਾਂ ਸਰ ਜੀ, ਰੇਟ ਨਹੀਂ ਵੱਧ ਲਾਉਣਾ, ਰੇਟ ਨਹੀਂ ਵੱਧ ਲਾਉਣਾ।
ਕੋਈ ਗੱਲ ਨਹੀਂ।
ਹਾਂ, ਬਹੁਤ ਲੋਕ ਆਉਣ।
ਠੀਕ ਠੀਕ ਸਰ।
ਸਰ, ਰੇਟ ਨਹੀਂ ਵੱਧ ਲਾਉਣਾ, ਰੇਟ ਨਹੀਂ ਵੱਧ ਲਾਉਣਾ, ਰੇਟ ਨਹੀਂ ਵੱਧ ਲਾਉਣਾ। ਰੇਟ ਵੱਧ ਲਾਇਆ ਤੇ ਦੁਕਾਨ ਸੀਲ ਹੋ ਜੂ ਮਾਰਿਓ। ਹਾਂ ਹਾਂ, ਹੜ੍ਹ ਦਾ ਮੌਕਾ ਸਰ, ਮਦਦ ਕਰਨੀ ਆ ਲੋਕਾਂ ਦੀ। ਹਾਂ ਸਰ, ਰੇਟ ਨਹੀਂ ਵੱਧ ਲਾਉਣਾ ਕਿਸੇ ਚੀਜ਼ ਦਾ। ਸਾਡੀ ਰੇਟ ਨਾ ਵੱਧ ਲਾਇਓ, ਹੱਥ ਜੋੜ ਕੇ ਬੇਨਤੀ ਆ, ਰੇਟ ਨਾ ਵੱਧ ਲਾਇਓ, ਨਹੀਂ ਤੇ ਕੰਮ ਸੀਲ ਹੋ ਜਾਣਾ ਜੇ। ਹਾਂ, ਸਭ ਨੂੰ ਬੇਨਤੀ ਆ। ਹਾਂ ਸਾਡੀ ਰੇਟ ਨਾ ਵੱਧ ਲਾਇਓ। ਹਾਂ, ਬਹੁਤ ਬਹੁਤ ਗਾੜੀ ਪਾਣੀ ਆਇਆ, ਲੋਕਾਂ ਦੀ ਮਜਬੂਰੀ ਬਣਨੀ ਆ। ਪਲੀਜ਼ ਕੇ ਰੇਟ ਨਹੀਂ ਵੱਧ ਲਾਉਣਾ। ਹਾਂ ਹਾਂ ਸਰ, ਰੇਟ ਰੇਟ ਨਹੀਂ ਵੱਧ ਲਾਉਣਾ ਜੀ, ਖਿਆਲ ਰੱਖਣਾ ਕਿਸੇ ਦਾ ਕਿਸੇ ਦਾ ਉਲਾਂਭਾ ਨਾ ਆਵੇ। ਅੱਗੇ ਬਹੁਤ ਭੀੜ ਬੜੀ ਪਈ ਆ, ਰੇਟ ਨਾ ਵੱਧ ਲਾਇਓ। ਹਾਂ ਹਾਂ ਹਾਂ।
ਨਹੀਂ ਸਰ।
ਜਿਉਂਦਾ ਰਹੋ, ਤੇਰੀ ਵੱਡੀ ਉਮਰ ਹੋਏ, ਨਵਾਂ ਨਰੋਆ।
ਸਰ, ਰੇਟ ਨਹੀਂ ਲਾਉਣਾ ਵੱਧ ਕਿਸੇ ਨੂੰ। ਸਾਡੀ ਰੇਟ ਨਾ ਲਾਓ ਕਿਸੇ ਨੂੰ ਵੱਧ ਕਿਸੇ ਚੀਜ਼ ਦਾ। ਬਹੁਤ ਜ਼ਿਆਦਾ ਪਾਣੀ, ਅੱਗੇ ਲੋਕ ਆਉਣਗੇ, ਰੇਟ ਨਹੀਂ ਵੱਧ ਲਾਉਣਾ। ਹਾਂ, ਉਧਰ ਵੇਖੀ ਜਾਓ ਨਾਲ ਨਿਊ ਬੇਕਰੀ ਕੀ ਹੈ ਨਿਊ। ਸਾਡੀ ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ, ਰੇਟ ਨਹੀਂ ਸਰ, ਰੇਟ ਨਾ ਕਿਸੇ ਨੂੰ ਵੱਧ ਲਾਇਓ, ਰੇਟ ਨਾ ਵੱਧ ਲਾਇਓ ਜੀ। ਸਰ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਲੋਕ ਵਿਚਾਰੇ ਕਹਿ ਰਹੇ ਸਾਡੇ ਕੋਲ ਰੇਟ ਵੱਧ ਲਾ ਦੇ। ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਜੀ, ਰੇਟ ਨਹੀਂ ਵੱਧ ਲਾਉਣਾ ਕਿਸੇ ਨੂੰ। ਹਾਂ, ਇੱਧਰ ਦੇਖੋ। ਸਰ, ਰੇਟ ਨਹੀਂ ਵੱਧ ਲਾਉਣਾ। ਸ਼ਾਹ ਜੀ, ਰੇਟ ਨਹੀਂ ਵੱਧ ਲਾਉਣਾ ਅੱਜ। ਹਾਂ, ਖਿਆਲ ਰੱਖਣਾ ਬਸ। ਸਾਡੀ ਬੇਨਤੀ ਜੇ, ਰੇਟ ਨਾ ਵੱਧ ਲਾਇਓ, ਅੱਗੇ ਪਾਣੀ ਆ ਗਿਆ ਬਹੁਤ, ਨਜਾਇਜ਼ ਫਾਇਦਾ ਨਹੀਂ ਉਠਾਉਣਾ। ਹਾਂ ਹਾਂ।